ਅੱਜ ਪ੍ਰਾਹੁਣਿਆਂ ਨੇ ਆਉਣਾ ਏ ਤੇ ਸਫਾਈ ਦਾ ਜ਼ੋਰੋ ਜ਼ੋਰ ਜ਼ੋਰ ਚੱਲਣ ਡਿਆ ਏ। ਮੰਨਤ ਨੂੰ ਤੇ ਨਵ ਨੂੰ ਡਿਊਟੀ ਲਾਈ ਬਾਹਰ ਦੀ ਵੀ ਸਫਾਈ ਕਰੋ ਤੁਸੀਂ, ਤੇ ਇੱਕ ਪਾਣੀ ਬੂਟਿਆਂ ਨੂੰ ਲਾਉਣਾ ਏ, ਸਾਰਿਆਂ ਦਰਖਤਾਂ ਨੂੰ। ਨਵ ਨੇ ਪਾਣੀ ਲਾਉਣਾ ਤੇ ਮੰਨਤ ਨੇ ਝਾੜੂ ਲਾਤਾ ਸਾਰੀ ਵਾੜੀ 'ਚ, ਤੇ ਨਵ ਵੀ ਨਾਲ ਮਿਲ ਕੇ ਡਈ ਕੰਮ ਕਰਨ, ਤੇ ਸਾਰਾ ਪਰਿਵਾਰ ਮਿਲ ਕੇ ਡਿਆ ਏ ਕੰਮ ਕਰਨ, ਤੇ ਬਹੁਤ ਵਧੀਆ ਲੱਗਣ ਡਿਆ। ਅੱਜ ਛੁੱਟੀ ਵੀ ਆ ਤੇ ਚਲੋ ਇਦਾਂ ਹੀ ਸਾਥੋਂ ਸਾਥ ਸਾਰੇ ਕੰਮ ਹੁੰਦੇ ਨੇ, ਤੇ ਬਹੁਤ ਜ਼ਿਆਦਾ ਹੁੰਦਾ ਵੇ ਪੱਤਿਆਂ ਦਾ ਖਲਾਰਾ, ਇਕੱਲੇ ਜਾਣੇ ਕੋਲੋਂ ਉਂਝ ਨਹੀਂ ਹੁੰਦਾ। ਤੇ ਇਹਨਾਂ ਦੇ ਪਾਪਾ ਗਏ ਨੇ ਬਾਹਰ ਸੌਦਾ ਸਾਦਾ ਲੈਣ, ਤੇ ਮਾਸੀ ਦੀ ਡਿਊਟੀ ਲੱਗੀ ਆ ਬੱਚਿਆਂ ਦੀ ਵੀ ਰਸੋਈ ਦੇ ਵਿੱਚ, ਤੇ ਮੇਰੀ ਡਿਊਟੀ ਲੱਗੀ ਇੱਧਰ ਉੱਧਰ ਖਲਾਰਾ ਖਲੂਰਾ ਸਾਂਭਣ 'ਚ। ਮੈਂ ਹੁਣ ਅੰਦਰ ਲੱਗੀ ਸਫਾਈਆਂ ਕਰਨ, ਤੇ ਤੁਸੀਂ ਆਹ ਪੱਤੇ ਸਾਰੇ ਪਾ ਦਿਓ, ਠੀਕ ਆ? ਤੇ ਪਾਣੀ ਨਾ ਸਾਰਿਆਂ ਬੂਟਿਆਂ ਨੂੰ ਲਾ ਕੇ ਤੇ ਪਾਈਪ ਇੱਥੇ ਹੀ ਲੱਗਾ ਰਹਿਣ ਦਿਓ। ਫੁੱਲ ਵੀ ਬਹੁਤ ਸੋਹਣੇ ਖਿੜੇ ਸਾਡੇ, ਪਾਣੀ ਲੱਗਾ ਏ ਤੇ ਸਾਰੇ ਫੁੱਲ ਬਹੁਤ ਸੋਹਣੇ ਆ। ਅੱਜ ਕਿਆਰੀਆਂ ਭਰੀਆਂ ਫੁੱਲਾਂ ਦੇ ਨਾਲ। ਇੱਧਰ ਵੀ। ਇੱਧਰ ਭਾਂਡੇ, ਬੱਚਿਆਂ ਨੂੰ ਵੀ ਨਾਲ ਲਾਇਆ ਸੀ ਕੰਮ। ਬੱਚੇ ਜਿਹੜੇ ਉਹ ਭਾਂਡਿਆਂ ਦੀ ਸਫਾਈ ਕਰਨ ਡੇ ਨੇ ਤੇ ਸ਼ਹਿਰਾਜ ਕੁਰਸੀਆਂ ਦੀ ਸਫਾਈ ਕਰਨ ਡਿਆ ਏ। ਪ੍ਰਾਹੁਣੇ ਵੀ ਸਾਰੇ ਅਸੀਂ ਲਾਤੇ ਆ ਨਾਲ ਹੀ। ਅੱਜ ਗੈਸਟ ਆਉਣੇ ਆ ਘਰੇ, ਤਾਂ ਕਰਕੇ ਅੱਜ ਸਾਰੇ ਜਾਣੇ ਲੱਗੇ ਨੇ, ਬੱਚੇ ਵੀ ਲਾਤੇ, ਪ੍ਰਾਹੁਣੇ ਵੀ ਲਾਤੇ, ਸਾਰੇ ਜਾਣੇ ਕੰਮਾਂ 'ਚ ਲੱਗੇ ਨੇ। ਬੱਚਿਆਂ ਨੂੰ ਭਾਂਡਿਆਂ ਦੀ ਡਿਊਟੀ ਦਿੱਤੀ, ਸ਼ਹਿਰਾਜ ਨੂੰ ਦਿੱਤੀ ਡਿਊਟੀ ਕੁਰਸੀਆਂ ਸਾਫ਼ ਕਰਨ ਦੀ, ਤੇ ਬੱਚਿਆਂ ਦੀ ਮਾਸੀ ਨੂੰ ਰਸੋਈ ਦੀ ਡਿਊਟੀ ਦਿੱਤੀ ਆ ਵੀ ਇਹਨੇ ਸਾਰਿਆਂ ਨੂੰ ਰੋਟੀ ਪਾਣੀ ਖਵਾਲਣਾ ਵਾ ਹੁਣ ਸਵੇਰੇ ਸਵੇਰੇ, ਜਿੰਨਿਆਂ ਨੇ ਵੀ ਖਾਣਾ ਹੱਲੇ। ਤੇ ਬਾਕੀ ਮੇਰੀ ਡਿਊਟੀ ਅੰਦਰ ਦੀ ਆ, ਅੰਦਰ ਹੱਲੇ ਮੈਂ ਸਫਾਈਆਂ ਕਰਨੀਆਂ ਵਾ। ਤੇ ਬਾਕੀ ਅਜੇ ਬੱਚਿਆਂ ਨੂੰ ਡਈ ਆ ਥਾਂ ਥਾਂ ਡਿਊਟੀਆਂ ਲਾਉਣ। ਤੇ ਬੱਚਿਆਂ ਦੇ ਪਾਪਾ ਗਏ ਨੇ ਹਰਚੋਵਾਲ, ਉਹਨਾਂ ਨੇ ਉੱਥੋਂ ਦਾ ਸਮਾਨ ਸਮੂਨ ਸਾਰਾ ਲਿਆਉਣਾ। ਸਿਰ ਆਪਣਾ ਖੋਲ ਪੁੱਤ, ਐਨਕਾਂ ਰਸੋਈ 'ਚ, ਤੇ ਸਿਰ ਵਾਲ ਖੋਲ ਲਾ, ਸੁੱਕ ਜਾਣਗੇ, ਠੀਕ ਆ। ਤੇ ਮੰਨਤ ਦੀ ਤੇ ਨਵ ਦੀ ਡਿਊਟੀ ਬਾਹਰ ਲੱਗੀ ਆ ਸਫਾਈ ਕਰਨ ਦੀ, ਕਿਉਂਕਿ ਪੱਤੇ ਬੜੇ ਕਿਰਦੇ ਆ। ਹੁਣ ਆਹ ਅਸ਼ੋਕਾ ਦੇ ਬਹਾਰ ਵਾ ਪੱਤੇ ਕਿਰਨ ਦੀ, ਇਹਨਾਂ ਦੇ ਪੱਤੇ ਕਿਰਦੇ ਆ। ਦਿਨ 'ਚ ਦੋ ਦੋ ਵਾਰੀ ਝਾੜੂ ਲਾਉਣਾ ਪੈਂਦਾ ਵਾ। ਇੱਧਰ ਬੱਚਾ ਪਾਰਟੀ ਲੱਗੀ ਆ, ਪੂਰੀ ਰੌਣਕ ਲੱਗੀ ਆ। ਐ ਨਿੱਕੇ ਨਿੱਕੇ ਹੱਥਾਂ ਨਾਲ ਨਿੱਕੇ ਨਿੱਕੇ ਕੰਮ ਹੋਣ ਡੇ ਆ। ਕਰ ਦੋ, ਕਰ ਦੋ ਕੰਮ ਛੇਤੀ ਛੇਤੀ। ਥੱਕ ਨਾ ਜਾਇਓ ਪੁੱਤਰ, ਹੌਲੀ ਹੌਲੀ ਕਰਿਓ ਕੰਮ। ਨਿੱਕੀ ਨਿੱਕੀ ਪਾਰਟੀ ਮੈਂ ਕਿੱਡੀ ਸੋਹਣੀ ਲੱਗਣ ਡਈ ਕੰਮ ਕਰਦੀ। ਚੱਲ ਵਿਹਲਿਆਂ ਨੇ ਉਦਾਂ ਸਾਨੂੰ ਸਤਾਈ ਜਾਣਾ ਸੀ, ਕਦੀ ਆਖਣਾ ਸੀ ਇੱਧਰ ਜਾਣਾ, ਕਦੀ ਉੱਧਰ ਜਾਣਾ ਵਾ, ਕਦੀ ਆਹ ਫੜਾ ਦੋ, ਕਦੀ ਉਹ ਖੇਡਣਾ ਵਾ। ਤੇ ਚੱਲ ਹੁਣ ਆਹਰੇ ਲੱਗ ਗਏ ਇੱਕ ਥਾਂ ਤੇ।
ਮੈਂ ਜਲਦੀ ਕਰ ਦਿੰਦਾ ਤੂੰ।
ਹਾਂਜੀ, ਜਲਦੀ ਜਲਦੀ ਕਰ ਦੋ ਪੁੱਤਰ। ਹਾਂਜੀ, ਆ ਗਿਆ ਸਮਾਨ ਫਿਰ?
ਸਮਾਨ ਦੇ ਲਿਆਉਣ।
ਡਿਊਟੀਆਂ ਲੱਗੀਆਂ ਸਾਰਿਆਂ ਦੀ, ਆਹ ਥਾਂ ਥਾਂ ਮਿਲਾਤੀਆਂ।
ਆਹ ਫੜੋ ਤੁਸੀਂ, ਤੁਸੀਂ।
ਸਾਰਾ ਸਮਾਨ ਆ ਗਿਆ ਕਿ ਦੋਹਰੇ ਜਾਣ ਦੀ ਲੋੜ ਆ ਫਿਰ? ਪਤੀਲੇ ਰਹਿ ਗਏ ਤਾਂ ਤੇ ਇਹਨਾਂ ਨੇ ਆਪਣਾ ਕੰਮ ਨਿਬੇੜ ਲਿਆ ਵਾ ਨਿਆਣਿਆਂ ਨੇ।
ਮੈਨੂੰ ਵੇਖੋ, ਟੱਬ ਭਰਿਆ ਤੇ ਕੱਚ ਦਾ ਸਮਾਨ ਤੂੰ ਖੜ।
ਸਮਾਨ ਵੰਡਿਆ ਆਪਣਾ ਆਪਣਾ। ਇੱਕ ਨੇ ਸਟੀਲ ਦੇ ਸਾਫ਼ ਕਰਨੇ ਆ ਭਾਂਡੇ। ਹਾਂਜੀ, ਪਾਣੀ ਲੱਗ ਗਿਆ ਬੂਟਿਆਂ ਨੂੰ? ਅਜੇ ਲੱਗਣ ਡਿਆ? ਚਲੋ ਰੱਖੋ, ਰੱਖੋ ਸਮਾਨ। ਅੱਜ ਤਾਂ ਐਉਂ ਲੱਗਣ ਡਿਆ ਵੀ ਜਿੱਦਾਂ ਵਿਆਹ ਹੁੰਦਾ ਘਰ 'ਚ। ਮੈਂ ਇੰਜ ਲੱਗਣ ਡਿਆ ਜਿੱਦਾਂ ਵਿਆਹ ਹੁੰਦਾ ਘਰ 'ਚ, ਹਨਾ? ਇਹ ਖਲਾਰਾ ਵੇਖੋ ਕਿਤੇ, ਕੁਰਸੀਆਂ ਤੇ ਸੌਦਾ ਪੱਤਾ ਕਈ ਕੁਛ। ਜਦੋਂ ਕਿਤੇ ਮੰਨਤ ਦਾ ਵਿਆਹ ਹੋਇਆ, ਇਦਾਂ ਹੀ ਸਾਨੂੰ ਪਹੁੰਚਲਾ ਪੈਣੀ ਆ।
ਪਹੁੰਚ ਗਏ ਭਾਈ ਸਾਹਿਬ ਤੰਦੂਰ ਵਾਲੇ। ਇੱਥੇ ਬਾਹਰ ਕਰਦੇ ਆ ਪ੍ਰੋਗਰਾਮ ਰੋਟੀ ਬਣਾਉਣ ਦਾ, ਹਲਵਾਈ ਇੱਥੇ ਬਾਹਰ ਲੱਗਣਗੇ ਤੇ ਬਾਕੀ ਚਾਹ ਪਾਣੀ ਦਾ ਪ੍ਰੋਗਰਾਮ ਉੱਧਰ।
ਚਲੋ ਇੱਧਰ ਹਲਵਾਈ।
ਹਲਵਾਈ ਲੱਗੇ ਆ। ਆ ਗਏ ਅਸੀਂ ਬਸ, ਹੋ ਕੇ ਆ ਗਏ ਹੈਂ। ਚਲੋ ਹੁਣ ਕਿ ਮੁੰਡਾ ਇੱਥੇ ਹੀ ਆ।
ਨਵ ਨੂੰ ਲੈ ਚੱਲਦੇ ਆ ਨਾਲ। ਤੁਸੀਂ ਅੱਗੇ ਬਹਿ ਜਾਓ। ਸ਼ਹਿਰਾਜ।
ਵਧਾਈਆਂ ਹੋਣ ਜੀ ਤੁਹਾਨੂੰ ਸਾਰਿਆਂ ਨੂੰ।
ਆ ਜਾਓ ਜੀ, ਆ ਜਾਓ, ਆ ਜਾਓ, ਆਓ।
ਮੈਂ ਕਿਹਾ ਵੇਖ ਲਓ, ਚੰਗੀਆਂ ਰੌਣਕਾਂ ਲੱਗੀਆਂ ਜੀ। ਹੈਂ?
ਕਰਮਾਂ ਦਾ ਗਾਣਾ ਦੇਣਾ ਆ।
ਸਹੀ ਗੱਲ ਹੈ।
ਥੱਕ ਗਿਆ, ਹੱਸ ਗਿਆ ਕਿ ਇੰਨੀ
ਉਧਰ ਵੇਖੋ।
ਅਜੇ ਤਾਂ ਪਹਿਲੀ ਸ਼ਿਫਟ।
ਉਧਰ ਪਿੱਛੇ ਵੇਖੋ ਸਾਹਿਬ ਵੱਲ। ਹੈਂ? ਉਹ ਨਹੀਂ ਮਾਮੀ ਦਾ ਖਹਿੜਾ ਛੱਡਣ ਡਿਆ।
ਅਸੀਂ ਤਾਂ ਬੁਲਾਉਂਦੇ ਰਹੇ, ਉਹਨੇ ਨਹੀਂ ਕੋਈ ਵੀ ਸਿਰ।
ਨਾ, ਨਾ, ਉਹਨੂੰ ਜਦੋਂ ਮਾਮੀ ਦੇਖ ਜਾਂਦੀ ਫੇਰ ਨਹੀਂ।
ਉਹ ਸਵੇਰ ਦਾ ਉੱਥੇ ਹੀ ਹੈਂਗ ਹੋਇਆ ਵਾ। ਉਹ ਚੁੱਕਿਆ ਵਾ, ਉਹ ਉੱਥੇ ਹੀ ਸਟਾਪ ਹੋਇਆ ਵਾ। ਹਾਂ, ਉਹ
ਪਹਿਲਾਂ ਉਹਨਾਂ ਨੂੰ ਕਹਿ ਦਈਏ।
ਪੱਖਾ ਬੰਦ ਕਰੋ ਹਾਂ।
ਟੌਰ ਤੇ ਪ੍ਰੀਤੀ ਦੀ ਆ। ਹੈਂ, ਵੇਖਾਂ ਹਾਂ, ਸਾਰਿਆਂ ਨੂੰ ਬਹੀਆਂ ਖਵਾਲ ਕੇ।
ਬਹੀਆਂ ਨਹੀਂ ਖਵਾਲੀਆਂ, ਸਾਰਿਆਂ ਨੂੰ ਗਰਮ ਗਰਮ ਖਵਾਲ ਕੇ ਹੁਣ ਮੈਂ ਲੱਗੀ ਆ ਖਾਣ।
ਆਪ ਤੰਦੂਰ ਦੇ ਲਾਗੇ ਖਲੋਤੀ ਆ ਵਾ।
ਹੁਣ ਮੈਂ ਉਹ ਦੂਸਰੇ ਖਾਣ ਲੱਗੀ ਆ।
ਲੱਛੇ?
ਲੱਛੇ ਵਾਲੇ।
ਲੱਛੇ ਪਰੌਂਠੇ?
ਹਾਂਜੀ।
ਵੇਖਾਂ, ਆਪਣੀ ਫਰਮਾਇਸ਼ ਤੇ ਬਣਾਉਣ ਡਈ ਆ।
ਏਦਾਂ ਹੀ ਕਹਿਣਾ ਫੇਰ ਮੈਂ ਕਿਹਾ।
ਸਾਨੂੰ ਧੱਕੇ ਨਾਲ ਆਖੀ ਜਾਂਦੀ, ਆਹ ਖਾ ਲਓ ਇਹ। ਵੇਖ।
ਆਹ ਵੇਖੋ ਕਿੰਨੇ ਸੋਹਣੇ ਲੱਗਣ ਡਏ ਬਣਦੇ।
ਸੋਹਣੇ ਤੇ ਲੱਗਦੇ ਆ। ਚਲੋ।
ਇਹੀ ਤੇ ਫਾਇਦਾ ਹੁੰਦਾ ਫਿਰ।
ਸਾਰੇ ਭੁਗਤੇ ਸੋਹਣੇ।
ਸਾਰੇ ਬੜਾ ਵਧੀਆ ਭੁਗਤ ਗਿਆ ਪ੍ਰੋਗਰਾਮ।
ਚਲੋ ਮਿਹਰਬਾਨੀ, ਤੁਸੀਂ ਇੰਨਾ ਗੱਲ ਕਹਿ ਤੀ ਤੇ ਬਸ ਠੀਕ ਹੈ।
ਹਾਂ, ਨਹੀਂ, ਚਲੋ ਬੜਾ ਵਧੀਆ ਹੋ ਗਿਆ। ਇਹ ਆ ਕਿ ਸਾਰੇ ਜਣੇ ਨੇ ਰਲ ਮਿਲ ਕੇ, ਜਦੋਂ ਉੱਥੇ ਸੀ ਤੇ ਉੱਧਰ ਕੰਮ ਦੀ ਧੱਕੇ ਲਵਾ ਕੇ, ਜੇ ਇੱਥੇ ਆਏ ਤੇ ਇੱਥੇ, ਹਨਾ?
ਜੀਆਂ ਦੇ ਨਾਲ ਹੀ ਹੁੰਦਾ ਵਾ ਕਿ ਇਕੱਲੇ ਬੰਦੇ ਦਾ ਕਿੱਥੇ। ਚਲੋ ਵਧੀਆ।
ਤੁਸੀਂ ਵੀ ਖਾ ਲਓ ਗਰਮ ਗਰਮ।
ਲੱਗਾ ਮੈਂ ਬਸ ਤੈਨੂੰ ਭੁਗਤਾ ਕੇ ਹੁਣ। ਤੂੰ ਲਾਸਟ ਵਾ ਨਾ।
ਸਹੀ ਗੱਲ।
ਕੰਪਲੀਟ? ਛੁੱਟੀ ਹੋ ਗਈ?
ਹਾਂ, ਛੁੱਟੀ ਆ।
ਛਕ ਲਿਆ?
ਛਕ ਲਿਆ ਪ੍ਰਸ਼ਾਦਾ।
ਵੇਖਾਂ, ਮਾਰਨਾ ਵਾ।
ਵਾਹ, ਵਾਹ, ਵਾਹ।
ਸਾਰੇ ਕੁਰਸੀਆਂ ਤੇ ਲੱਗੇ ਆ। ਆਹ ਦੋ ਜਿਹੜੇ ਜਿਗਰੀ ਯਾਰ, ਵੇਖਾਂ। ਤੁਹਾਨੂੰ ਕੁਰਸੀ ਨਹੀਂ ਮਿਲੀ ਕੋਈ? ਹੈਂ ਸ਼ੈਰੀ? ਕੀ?
ਮੈਨੂੰ ਮਿਲੀ ਸੀ, ਪਰ ਥੱਲੇ ਬਹਿਣ ਨਾਲ ਤਾਕਤ ਵੱਧਦੀ ਆ।
ਤਾਕਤ ਵੱਧਦੀ ਆ? ਤੈਨੂੰ ਕਿਹਨੇ ਦੱਸਿਆ?
ਮੇਰੇ ਮਨ ਨੇ।
ਮਨ ਨੇ? ਵਾਹ, ਮਨ ਦੀ ਸੁਣਦਾ ਫਿਰ ਤੂੰ।
ਤੈਨੂੰ ਮੰਨ ਨੇ ਕਿਹਾ ਵੀ ਆਈਸਕ੍ਰੀਮ ਬਹਿ ਖਾਈਦੀ ਆ। ਵੇ ਆਹ ਦਾਅ ਲਾਉਂਦਿਆ ਚੰਗਾ ਚੰਗਾ ਦਾਅ ਲਾਉਂਦਾ ਮੁੰਡਾ। ਵੇ ਕਿੰਨੀਆਂ ਕਿੰਨੀਆਂ ਖਾ ਲਈਆਂ?
ਨਹੀਂ, ਫਿਰ ਜਦੋਂ ਮੈਂ ਸਾਈਕਲ ਤੇ ਕੋਈ ਪੈਰ ਪੂਰ ਤੇ ਬਹਾਣਾ ਫਿਰ ਦੁਖਦਾ ਨਹੀਂ ਆ।
ਦੁਖਦਾ ਨਹੀਂ ਆ? ਵਾਹ, ਅਸੀਂ ਬਹਿ ਖਾਇਆ ਕਰਨੀ ਹੁਣ ਤਾਂ।
ਬਸ ਖੁਰਕ ਖੁਰਕ ਬੜੀ ਹੁੰਦੀ।
ਖੁਰਕ ਦੀ ਕੋਈ ਗੱਲ ਨਹੀਂ। ਚਲੋ ਜੀ, ਕੰਮ ਸੁੱਖੀ ਸਾਂਦੀ ਸਾਰਾ ਭੁਗਤ ਗਿਆ ਪ੍ਰਸ਼ਾਦੇ ਦਾ ਵੀ। ਰੌਣਕ ਲੱਗੀ ਪੂਰੀ। ਹੋ ਗਈ ਜੀ ਸਮਾਪਤੀ।
ਪ੍ਰਾਹੁਣੇ ਚਲ ਗਏ ਆ ਤੇ ਬਸ ਹੁਣ ਬਾਕੀ ਪ੍ਰਾਹੁਣੇ ਵੀ ਜਾਣ ਦੀ ਤਿਆਰੀ ਹੋ ਗਈ ਆ।
ਮਾਸੀ ਆਈ ਸੀ, ਮਾਸੀ ਨੇ ਬੜਾ ਖਾ ਦਿੱਤਾ।
ਬੱਚਿਆਂ ਦੀ ਮਾਸੀ ਵੀ ਚੱਲੀ ਹੁਣ।
ਮਾਸੀ ਵੀ ਚਲ ਗਈ, ਪ੍ਰਾਹੁਣੇ ਵੀ ਚਲ ਗਏ, ਮਾਸੀ ਵੀ ਚਲ ਗਈ।
ਨਿਆਣੇ ਵੀ ਚੱਲ ਗਏ, ਬੱਚਿਆਂ ਦੀ ਮਾਸੀ ਵੀ ਚੱਲ ਗਈ, ਨਿਆਣੇ ਵੀ ਚੱਲ ਗਏ, ਕਹਿੰਦੀ ਪ੍ਰਾਹੁਣੇ ਵੀ ਚੱਲ ਗਏ।
ਚਲੋ
ਮਾਸੀ ਨਾਨੀ, ਮਾਸੀ ਨਾਨੀ ਸਭ ਚੱਲ ਚੱਲੀਆਂ ਹੁਣ, ਅਸੀਂ ਰਹਿ ਗਏ ਇਕੱਲੇ ਫੇਰ।
ਹੋਰ ਕੀ।
ਚਲੋ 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 ਨੂਰ, ਕੋਈ ਨਹੀਂ ਕੋਈ ਨਹੀਂ, ਅਸੀਂ ਸਫਾਈ ਕਰ ਲੈਣੀ ਹੁਣ ਰਹਿੰਦੀ ਖੁੰਦੀ, ਤੁਸੀਂ ਚੱਲੋ ਟਾਈਮ ਨਾਲ। ਮੈਂ ਤੁਸੀਂ ਚੱਲੋ ਟਾਈਮ ਨਾਲ, ਹਨੇਰਾ ਹੋਣ ਡਿਆ। ਜਾਣਾ ਮੈਂ ਕਿ ਤੂੰ ਵੀ ਨਾਲ?
ਜਾਣਾ।
ਅੱਛਾ ਅੱਛਾ, ਹਨੇਰਾ ਹੋਣ ਡਿਆ, ਲੋਏ ਲੋਏ ਟਾਈਮ ਨਾਲ ਜਾਓ ਤੇ ਲੋਏ ਲੋਏ।
ਚੱਲ ਬਾਹਰ।
ਛੁੱਟੀਆਂ ਖਤਮ ਮੈਡਮ ਜੀ।
ਨਹੀਂ, ਸ਼ਾਰੀ ਆਂਦੀ ਮੈਂ ਜਾਣਾ।
ਸ਼ੈਰੀ ਆਂਦਾ ਮੈਂ ਨਾਲ ਜਾਣਾ।
ਨਹੀਂ, ਨਾਲ ਨਹੀਂ ਖੜਨਾ ਉਹਨੂੰ।
ਰਹਿਣ ਦੋ ਫਿਰ, ਨਾਲ ਸੀਟ ਵੀ ਨਹੀਂ ਹੋਣੀ, ਨਿਆਣਿਆਂ ਨੇ ਵੀ ਬਹਿਣਾ ਫਿਰ।
ਚੁੱਪ।
ਆਹ ਰੱਖਣੀ ਆ ਵਿੱਚ ਬੜਾ ਕਿਤੇ ਫੇਰ ਹੀ ਰੱਖਣਾ।
ਬਹੁਤ ਹੀ ਬਹੁਤ।
ਚਲੋ ਚਲੋ ਚਲੋ।
ਚਲ ਮੈਂ ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬੜਾ ਸੋਹਣਾ ਪ੍ਰੋਗਰਾਮ ਹੋਇਆ ਅੱਜ ਤੇ ਸਾਰਾ ਪ੍ਰੋਗਰਾਮ ਬੜਾ ਪਰਮਾਤਮਾ ਦੀ ਕਿਰਪਾ ਨਾਲ ਨੇਪਰੇ ਚੜਿਆ ਵਾ। ਬੜਾ ਸੋਹਣਾ ਕਾਰਜ ਸਵਾਰਿਆ ਗਿਆ, ਵਧੀਆ ਲੱਗਾ ਸਾਨੂੰ ਵੀ ਮਿਲ ਕੇ ਸਾਰਿਆਂ ਨੂੰ।
ਹਾਂਜੀ,
ਬੜੀ ਰੌਣਕ ਰਹੀ ਹੈ ਸਾਰਾ ਦਿਨ ਹੀ, ਪਹਿਲਾਂ ਉਹਨਾਂ ਦੇ ਘਰ, ਫਿਰ ਸਾਡੇ ਘਰ, ਬਹੁਤ ਮਜ਼ਾ ਬੱਝਾ ਵਾ। ਤੇ ਚਲੋ ਇਹਨਾਂ ਨੂੰ ਛੱਡਣ ਚੱਲੇ ਸੀ, ਲੈ ਕੇ ਵੀ ਆਏ ਸੀ ਤੇ ਹੁਣ ਛੱਡਣ ਨੂੰ ਚੱਲੇ ਆ। ਤੇ ਚਲੋ ਫਿਰ ਮਿਲਦੇ ਆ ਕਿਸੇ ਵਲੌਗ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।